ਇੱਕ ਹੋਰ ਇਸੇ ਵਿਸ਼ੇ ਨਾਲ ਜੁੜੀ ਹੁੰਦੀ ਗੱਲ ਕਿ ਜਦੋਂ ਕਿਸੇ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ, ਰੱਬ ਨਾ ਕਰੇ, ਜਦੋਂ ਕੋਈ ਪਰੇਸ਼ਾਨੀ ਆ ਜਾਂਦੀ ਹੈ, ਮਰੀਜ਼ ਦੀ ਡੈਥ ਹੋ ਜਾਂਦੀ ਹੈ, ਹਾਂਜੀ, ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਧਾਂਦਲੀ ਸ਼ੁਰੂ ਹੁੰਦੀ ਹੈ, ਉਹ Ambulance ਦੀ, ਜਿਹੜੀ ਇਹ ਵੀ ਚਿੰਤਾ ਦਾ ਵਿਸ਼ਾ ਹੈ।
ਮੈਂ ਕਹਿੰਦਾ ਜੀ, Ambulance ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਜੀ ਇਹੀ ਹਾਲ ਜੇ। ਤੁਸੀਂ ਸ਼ਮਸ਼ਾਨ ਘਾਟ ਚਲੇ ਜਾਓ, ਸ਼ਮਸ਼ਾਨ ਘਾਟ ਜਾ ਕੇ ਵੀ ਆਮ ਬੰਦਾ ਸੰਸਕਾਰ ਨਹੀਂ ਕਰਾ ਸਕਦਾ ਪੂਰੇ ਤਰੀਕੇ ਨਾਲ। ਫਿਰ ਸਾਡੇ ਕੁਝ ਮਿੱਥ ਏਦਾਂ ਦੇ ਨੇ ਵੀ ਅਸੀਂ ਉਹ ਪੂਰੇ ਕਰਦੇ ਕਰਦੇ ਆਂ, ਭਾਵੇਂ ਕੁਝ ਵੇਚ ਕੇ ਹੀ ਸੰਸਕਾਰ ਕਰਨਾ ਪਵੇ, ਉਸ ਢੰਗ ਨਾਲ ਉਹ ਸਾਰੇ ਰੀਤੀ ਰਿਵਾਜ ਪੂਰੇ ਸਾਨੂੰ ਕਰਨੇ ਪੈਂਦੇ ਨੇ ਜਾਂ ਅਸੀਂ ਕਰਦੇ ਆਂ। ਮੈਂ ਕਿਹਾ ਮਿਨੀਮਮ ਤੋਂ ਮਿਨੀਮਮ 5 ਤੋਂ ਲੈ ਕੇ 6000 ਰੁਪਈਆ ਇੱਕ ਸੰਸਕਾਰ ਦਾ ਖਰਚਾ ਸ਼ਮਸ਼ਾਨ ਘਾਟ ਵਾਲੇ ਲੈਂਦੇ ਨੇ।
ਲੈਂਦੇ।
ਉਸ ਤੋਂ ਘੱਟ ਤੁਸੀਂ, ਅਗਲਾ ਪਹਿਲਾਂ ਹੀ ਸੱਤਿਆ ਆਇਆ ਹੁੰਦਾ, ਲੱਖ ਰੁਪਏ ਬਿੱਲ ਦੇ ਕੇ ਆਇਆ ਹੁੰਦਾ ਹਸਪਤਾਲ ਦਾ, ਇੰਨਾ ਪਰੇਸ਼ਾਨ ਬੰਦਾ ਆਂਦਾ ਕਿ ਘਰ ਦਾ ਜੀ ਚਲਾ ਗਿਆ ਉੱਤੋਂ। ਇਹ ਵੀ ਫੈਸਿਲਿਟੀ ਸਰਕਾਰ ਨੂੰ ਚਾਹੀਦਾ ਆਪਣੇ ਕੰਟਰੋਲ 'ਚ ਲੈ ਕੇ ਇਹਨੂੰ ਇੱਕ ਮਿਨੀਮਮ ਰੇਟ ਤੇ।